ਅਸੀਂ ਜੀ ਬੜਬੜ ਟੋਲ ਪਲਾਜ਼ੇ ਤੇ ਖੜੇ ਆਂਗੇ ਬਾਈ। ਇਹ ਕਿਹੜੀਆਂ ਕਿਹੜੀਆਂ ਸਹੂਲਤਾਂ ਸਾਨੂੰ ਦੇ ਸਕਦੀ ਹੈ ਕਾਰ ਜਿਹੜੀ ਸਰਕਾਰ ਨੇ ਦਿੱਤੀ ਹੈਗੀ?
ਸਹੂਲਤਾਂ ਵੀ ਇੱਦਾਂ ਵੀ ਸੀਐਮ ਸਾਹਿਬ ਨੇ ਇਹ ਫੋਰਸ ਤਿਆਰ ਕੀਤੀ ਹੈ ਵੀ ਜਦੋਂ ਰੋਡ ਤੇ ਕਿਸੇ ਵੀ ਤਰ੍ਹਾਂ ਦੀ ਅਣ- ਅਣਗਹਿਲੀ ਹੁੰਦੀ ਹੈ, ਕੋਈ ਵੀ ਐਕਸੀਡੈਂਟ ਜਾਂ ਕੋਈ ਹੋਰ ਤਰ੍ਹਾਂ ਦੀ ਕੋਈ ਵੀ ਮਿਸਹੈਪਨਿੰਗ ਹੁੰਦੀ ਹੈ, ਤਾਂ ਇੱਕ ਸੌ ਬਾਰਾਂ ਨੰਬਰ ਤੇ ਡਾਇਲ ਕਰੋ ਤੇ ਆਪਣੀ ਪ੍ਰੋਬਲਮ ਤੇ ਆਪਣੀ ਲੋਕੇਸ਼ਨ ਉਹਨਾਂ ਨੂੰ ਦੱਸੋ।
ਹਾਂਜੀ ਬਾਈ। ਕੋਈ ਵੀ ਐਕਸੀਡੈਂਟ ਹੁੰਦਾ ਜੀ? ਹਾਂ, ਅੱਛਾ, ਇੱਕ ਸੌ ਬਾਰਾਂ ਨੰਬਰ ਤੇ ਜੇ ਮੰਨ ਲਓ ਕਿੱਥੇ ਤੱਕ ਤੁਹਾਡੀ ਰੇਂਜ ਹੈਗੀ?
ਇਹ ਸਾਡੀ ਬਾਈ ਕਿਲੋਮੀਟਰ ਤੱਕ ਰੇਂਜ ਹੈ।
ਬਾਈ ਕਿਲੋਮੀਟਰ ਦੇ, ਤੇ ਇਸ ਤੋਂ ਬਾਅਦ ਇੱਕ ਹੋਰ ਖੜੀ ਹੋਊਗੀ।
ਹਾਂ, ਉਸ
ਤੇ ਤੁਸੀਂ ਵੀ ਕੋਈ ਸਹੂਲਤਾਂ ਦਿੰਦੇ ਹੋ ਡਾਕਟਰੀ ਵਗੈਰਾ ਨੇ ਜਾਂ ਕਿੱਦਾਂ ਬਾਈ?
ਹਾਂ ਹਾਂ, ਫਸਟ ਏਡ ਦੀ ਸਹੂਲਤ ਅਸੀਂ ਦਿੰਦੇ ਹਾਂ।
ਅੱਛਾ, ਬਾਕੀ ਨੇੜੇ ਦੇ ਹਸਪਤਾਲ 'ਚ ਪਹੁੰਚਾ ਦਿੰਦੇ ਹੋਗੇ।
ਹਾਂ, ਬਾਕੀ ਨੇੜੇ ਦੇ ਜਿੱਥੇ ਵੀ ਨੇੜੇ ਹਸਪੀਟਲ ਪੈਂਦਾ, ਅਸੀਂ ਨਾਲ ਦੀ ਨਾਲ ਲੈ ਕੇ ਜਾਂਦੇ ਉੱਥੇ ਮਰੀਜ਼ ਨੂੰ।
ਅੱਛਾ ਬਈ, ਤੇ ਬਾਕੀ ਤੀਹ ਕਿਲੋਮੀਟਰ ਦੇ ਪਿੱਛੇ ਕੋਈ ਬਰਨਾਲੇ ਖੜੀ ਹੈ ਇੱਕ ਨਾ, ਤੇ ਇੱਕ ਅੱਗੇ ਹੋਰ ਹੋਊ ਕਿਤੇ।
ਹਾਂ, ਇੱਕ ਅੱਗੇ ਹੋਰ ਹੋਊਗੀ। ਇਹ ਹਰ ਤੀਹ ਕਿਲੋਮੀਟਰ, ਬਾਈ ਕਿਲੋਮੀਟਰ ਏਰੀਆ ਵੰਡਿਆ ਹੋਇਆ ਸਾਨੂੰ ਹਰੇਕ ਰੋਡ ਦੇ ਉੱਤੇ।
ਅੱਛਾ ਅੱਛਾ ਬਈ, ਤੇ ਕੋਈ ਵੀ ਫੋਨ ਕਰ ਸਕਦਾ ਹੈਗਾ
ਕੋਈ ਵੀ ਫੋਨ ਕਰ ਸਕਦਾ ਕਿਸੇ ਤਰ੍ਹਾਂ ਦੀ ਵੀ ਰੋਡ ਤੇ ਦਿੱਕਤ ਹੁੰਦੀ ਹੈ।
ਓਨਲੀ ਐਕਸੀਡੈਂਟ ਵਾਸਤੇ?
ਐਕਸੀਡੈਂਟ ਕੋਈ ਵਾਰੀ ਹੋਰ ਵੀ ਕੋਈ ਹੋ ਜਾਂਦਾ, ਕੋਈ ਬੰਦਾ।
ਇੱਕ ਤਾਂ ਮੰਨ ਲਓ ਵੀ ਵੱਡੇ ਰੋਡ ਤੇ ਕੋਈ ਐਕਸੀਡੈਂਟ ਹੋ ਗਿਆ ਉਹਦੇ ਵਾਸਤੇ ਆ, ਜਾਂ ਆਮ ਜਿਵੇਂ ਲੋਕਲ ਸਾਡਾ ਪਿੰਡ ਤੁਹਾਡੇ ਤੋਂ ਦਸ ਕਿਲੋਮੀਟਰ ਪੈਂਦਾ, ਮੰਨ ਲਓ ਸਾਡੇ ਪਿੰਡ ਹੋ ਜਾਏ ਐਕਸੀਡੈਂਟ, ਉਹਦੇ ਵਾਸਤੇ ਵੀ ਅਸੀਂ ਫੋਨ ਕਰ ਸਕਦੇ ਹਾਂਗੇ?
ਹਾਂ, ਫੋਨ ਕਰ ਸਕਦੇ ਹੋ। ਉਸ ਦੇ ਨੇੜੇ ਜਿਹੜਾ ਵੀ ਕੋਈ ਤੁਹਾਨੂੰ ਥਾਣਾ ਹੋਊਗਾ, ਉਹ ਤੁਹਾਨੂੰ ਜਿਹੜੀ ਸਹੂਲਤ ਉੱਥੇ ਪ੍ਰੋਵਾਈਡ ਕਰਵਾਊ।
ਨਹੀਂ, ਮੰਨ ਲਓ ਵੀ ਮ- ਤੁਹਾਡੇ ਹੁਣ ਏਰੀਏ 'ਚ ਕੋਈ ਦਸ ਕਿਲੋਮੀਟਰ ਰੋਡ ਤੋਂ ਹਟਵਾਂ ਹੋ ਗਿਆ ਐਕਸੀਡੈਂਟ, ਉੱਥੇ ਵੀ ਤੁਸੀਂ ਜਾਓਗੇ?
ਹਾਂ ਹਾਂ ਹਾਂ, ਇਹ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਊਗਾ ਜੇਕਰ ਸਾਡਾ ਉੱਥੇ ਏਰੀਆ ਬਣਦਾ ਹੋਇਆ।
ਅੱਛਾ, ਕੰਟਰੋਲ ਤੁਹਾਨੂੰ ਸਿੱਧਾ ਫੋਨ ਨਹੀਂ ਆਉਂਦਾ, ਕੰਟਰੋਲ ਰੂਮ ਤੋਂ ਫੋਨ ਆਊਗਾ।
ਹਾਂ, ਕੰਟਰੋਲ ਰੂਮ ਤੋਂ ਫੋਨ ਆਉਂਦਾ। ਹਾਲੇ ਹੌਲੀ ਹੌਲੀ ਅਪਡੇਟ ਹੋਊਗਾ, ਸਾਨੂੰ ਦੋ ਤਿੰਨ ਮਹੀਨੇ ਤੱਕ ਸ਼ਾਇਦ ਅਪਡੇਟ ਹੋ ਜੇ ਸਾਰਾ ਸਿਸਟਮ।
ਹਾਂਜੀ ਹਾਂ, ਤੇ ਇਹ ਤਾਂ ਇੱਕ ਤਰ੍ਹਾਂ ਦੀ ਐਂਬੂਲੈਂਸ ਹੀ ਆ ਗਈ ਬਈ ਹਨਾ।
ਹਾਂ ਜੀ ਹਾਂ,
ਤੇ ਬਾਕੀ ਜਦੋਂ ਅਜਿਹੀ ਗੱਡੀ ਆਉਂਦੀ ਤਾਂ ਲੋਕ ਸਾਈਡ ਛੇਤੀ ਦੇ ਦਿੰਦੇ ਆ, ਬੰਦੇ ਦਾ ਮੌਕੇ ਤੇ ਇਲਾਜ ਹੋ ਜਾਂਦਾ।
ਹਾਂ ਜੀ ਹਾਂ, ਇਲਾਜ ਹੋ ਜਾਂਦਾ ਜੀ, ਮੌਕੇ ਤੇ ਪਤਾ ਲੱਗ ਜਾਂਦਾ ਹੈ।
ਵਧੀਆ ਉਪਰਾਲਾ ਸਰਕਾਰ।
ਰਾਹਗੀਰ ਦੱਸ ਦਿੰਦੇ ਨੇ, ਕਈ ਵਾਰੀ ਚਾਂਸ ਹੋ ਜਾਂਦਾ ਹੈ।
ਹਾਂ
ਅਸੀਂ ਸਾਰੇ ਰੋਡ ਤੇ ਜਿੰਨੇ ਢਾਬੇ ਨੇ, ਜੋ ਵੀ ਉੱਥੇ ਸ਼ਾਪਸ ਹੈਗੀਆਂ ਨੇ, ਅਸੀਂ ਸਾਰਿਆਂ ਨੂੰ ਆਪਣੇ ਕੰਟੈਕਟ ਨੰਬਰ ਦਿੱਤੇ ਹੋਏ ਨੇ ਵੀ ਹੈੱਡਕੁਆਟਰ ਪਹਿਲਾਂ ਫੋਨ ਕਰਨ ਤੋਂ ਪਹਿਲਾਂ ਹੀ ਸਾਨੂੰ ਕੋਈ ਫੋਨ ਕਰਦੇ ਤੇ ਅਸੀਂ ਨਾਲ ਦੀ ਨਾਲ ਅਸੀਂ ਉੱਥੇ ਪਹੁੰਚ।
ਹਾਂਜੀ ਹਾਂਜੀ ਹਾਂ ਹਾਂਜੀ। ਜੀ ਅੱਛਾ, ਵੀ ਇੱਕ ਸੌ ਬਾਰਾਂ ਤੇ ਫੋਨ ਕਰਨ ਤੋਂ ਪਹਿਲਾਂ ਵੀ ਜੇ ਕੋਈ ਫੋਨ ਕਰਦੇ ਉਹ ਤੇ ਵੀ?
ਹਾਂ, ਅਸੀਂ ਨਾਲ ਦੀ ਨਾਲ ਐਕਸ਼ਨ ਲੈਂਦੇ ਹਾਂ, ਕੁਇਕ ਐਕਸ਼ਨ ਲੈਣਾ ਪੈਂਦਾ ਸਾਨੂੰ ਤੇ ਮੌਕੇ ਤੇ ਜੋ ਵੀ।
ਹਾਂਜੀ ਹਾਂ ਹਾਂ, ਕਈ ਵਾਰ ਜਿਵੇਂ ਜੈਂਟ ਦਾ ਐਕਸੀਡੈਂਟ ਹੋ ਜਾਂਦਾ, ਚਲੋ ਬੰਦੇ ਸਾਂਭ ਲੈਂਦੇ ਆ, ਕਈ ਵਾਰ ਹੁਣ ਔਰਤਾਂ ਵੀ ਹੁੰਦੀਆਂ ਨੇ ਵਿੱਚ ਨਾ, ਉਹਨਾਂ ਵਾਸਤੇ ਆ ਭੈਣਾਂ ਦੀ ਡਿਊਟੀ ਨਾਲ।
ਹਾਂਜੀ ਹਾਂਜੀ ਹਾਂਜੀ, ਸਰਕਾਰੀ, ਅਸੀਂ ਪੰਜਾਬ ਪੁਲਿਸ ਦੇ ਵਿੱਚੋਂ ਕਾਂਸਟੇਬਲ ਹਾਂ ਤੇ ਸਾਨੂੰ ਇੱਧਰ ਨਵੇਂ ਡਿਪਾਰਟਮੈਂਟ ਦੇ ਵਿੱਚ ਸ਼ਿਫਟ ਕੀਤਾ ਗਿਆ।
ਤੁਸੀਂ ਸਰਕਾਰੀ ਮੁਲਾਜ਼ਮ ਜਾਂ ਪ੍ਰਾਈਵੇਟ? ਅੱਛਾ ਅੱਛਾ। ਤੇ ਗੱਡੀ 'ਚ ਕੀ ਕੀ ਸਹੂਲਤਾਂ ਨੇ ਬਾਈ, ਕਿੰਨੀ ਕੁ ਰੇਂਜ ਦੀ ਹੈ ਇਹ ਦਿਖਾ ਦਈਏ?
ਇਹ ਗੱਡੀ, ਹਾਂ ਜੀ ਹਾਂ, ਟੋਇਟਾ।
ਟੋਇਟਾ ਵਾਲਾ ਨਹੀਂ ਹੈ ਨਾ? ਤੇ ਫੋਰਚੂਨਰ ਦੇ ਮੁਕਾਬਲੇ ਦੀ ਆ?
ਹਾਂਜੀ ਹਾਂਜੀ, ਸੇਮ ਇੰਜਨ ਹੈ ਉਹਦੇ ਨਾਲ ਦਾ।
ਕਿੰਨੀ ਕੁ ਸਪੀਡ ਤੇ ਚੜ ਜਾਂਦੀ ਹੈ ਇਹ? ਆਮ ਐਂਬੂਲੈਂਸ ਦਾ ਆਪਾਂ ਦੇਖਦੇ ਸੌ ਤੇ ਜਾ ਕੇ ਆਏਗਾ।
ਇਹ ਸਪੀਡ ਤਾਂ ਬਹੁਤ ਚੜ ਜਾਂਦੀ ਹੈ, ਪਰ ਸਾਨੂੰ ਜਿੰਨੀ ਵੀ ਜ਼ਰੂਰਤ ਹੈ ਉਨੀ ਕਿਤੇ ਰੱਖਦੇ ਹਾਂ ਅਸੀਂ।
ਅੱਛਾ ਅੱਛਾ,
ਰਾਊਂਡ ਤੇ ਜਾਂਦੇ ਹਾਂ ਜਦੋਂ ਅਸੀਂ ਚਾਲੀ ਪੰਜਾਹ ਦੀ ਸਪੀਡ ਤੇ ਰੱਖਦੇ
ਉਹ ਹੋਊ ਇਹ ਮਤਲਬ ਚਾਲੀ ਪੰਤਾਲੀ ਲੱਖ ਰੁਪਏ ਦੀ ਨਾ।
ਹਾਂ। ਚਾਲੀ ਲੱਖ ਦੀ।
ਵਧੀਆ ਉਪਰਾਲਾ। ਨਹੀਂ ਪਹਿਲਾਂ ਸਕੜਾਈਆ ਕਾਰਾਂ ਹੁੰਦੀਆਂ, ਉਹ ਸਾਈਕਲ ਵੀ ਉਹਨਾਂ ਦੇ ਬਰੋਬਰ ਭਜਾ ਕੇ ਅੱਗੇ ਲੈ ਜਾਂਦੇ ਲੋਕ।
ਹਾਂ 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 ਹਾਂ
ਵਧੀਆ ਸਰਕਾਰ ਨੇ ਹੁਣ ਵੀ ਪੁਲਿਸ ਨੂੰ ਗੱਡੀਆਂ ਦਿੱਤੀਆਂ ਨੇ, ਉਹ ਵੀ ਬਹੁਤ ਵਧੀਆ ਨੇ ਬਾਈ।
ਹਾਂ ਜੀ ਹਾਂ, ਹੁਣ ਚਾਰ ਸੌ ਦਸ ਗੱਡੀਆਂ ਸੀਐਮ ਸਾਹਿਬ ਨੇ ਦਿੱਤੀਆਂ ਨੇ ਆ, ਦੋ ਤਿੰਨ ਦਿਨ ਪਹਿਲਾਂ ਹੀ ਉੱਥੇ ਉਦ- ਅਹ ਉਦਘਾਟਨ ਕੀਤਾ ਉਹਨਾਂ ਦਾ।
ਹਾਂਜੀ ਹਾਂ। ਅੱਛਾ, ਤੇ ਆਹ ਗੱਡੀਆਂ ਬਈ ਇੱਕ ਵਾਰ ਤੁਹਾਨੂੰ ਫੇਰ ਦਿਖਾਉਣੇ ਆ।
ਹਾਂ
ਜਿਨ੍ਹਾਂ ਨੂੰ ਸਰਕਾਰ ਦਾ ਇਹ ਉਪਰਾਲਾ ਵਧੀਆ ਲੱਗਿਆ, ਵੀਡੀਓ ਸ਼ੇਅਰ ਕਰਕੇ ਬਾਈ ਹਨਾ ਸਾਰੀ ਸਰਕਾਰ ਨੂੰ ਹੌਸਲਾ ਜ਼ਰੂਰ ਦਿਓ, ਤਾਂ ਕਿ ਆਉਣ ਵਾਲੇ ਸਮੇਂ 'ਚ ਸਰਕਾਰ ਅਜਿਹੇ ਹੋਰ ਕੰਮ ਕਰ ਸਕੇ। ਜੇ ਆਪਾਂ ਉਹੀ ਬਿਨਾਂ ਗੱਲ ਤੋਂ ਨਿੰਦੀ ਜਾਵਾਂਗੇ ਤਾਂ ਅਗਲੇ ਦਾ ਮਨ ਟੁੱਟ ਜਾਂਦਾਗਾ, ਫਿਰ ਉਹੀ ਚੀਜ਼ਾਂ ਹਨਾ ਬਈ ਅਗਲਾ ਕਹਿੰਦਾ ਯਾਰ ਲੋਕ ਗੁਣ ਤਾਂ ਮੰਨਦੇ ਨਹੀਂ। ਸੋ ਗੁਣ ਜ਼ਰੂਰ ਮੰਨਿਆ ਕਰੋ ਜੇ ਕੋਈ ਕੰਮ ਕਰਦਾਗਾ, ਫੇਰ ਹੀ ਅਗਲਾ ਅੱਗੇ ਕੰਮ ਕਰਦਾਗਾ।
ਠੀਕ ਬੋਲ ਪਿਆ।
ਬਾਕੀ ਦੇ ਵਿੱਚ ਕੈਮਰੇ ਵਗੈਰਾ ਵੀ ਲੱਗੇ ਹੋਏ ਨੇ ਨਾ ਬਈ।
ਤੇ ਪਹਿਲਾਂ ਅਸੀਂ ਆਪ ਫਸਟ ਏਡ ਦਿੰਦੇ ਹਾਂ ਉਹਨਾਂ ਨੂੰ, ਉਸ ਤੋਂ ਬਾਅਦ ਹਸਪਤਾਲ ਲੈ ਕੇ ਜਾਂਦੇ ਹਾਂ ਜਿਹੜਾ ਵੀ ਨੇੜੇ ਦਾ।